ਮੇਰਾ ਨਾਮ ਅਰੁਣਦੀਪ ਸਿੰਘ ਹੈ ਜੀ, ਖੰਨੇ ਤੋਂ, ਤੇ ਮੇਰੀ ਭੈਣ ਲੱਗਦੀ ਸੀਗੀ ਜੀ ਜਿਨ੍ਹਾਂ ਦੀ ਡੈਥ ਹੋਈ ਆ।
ਕੀ ਨਾਮ ਸੀ?
ਤੇ ਅਮਨਦੀਪ ਦੀਪ ਸੀਗਾ ਨਾਮ ਜੀ ਉਹਦਾ। ਤੇ ਮੈਨੂੰ ਭੈਣ ਦੀ ਕਾਲ ਗਈ, ਕਹਿੰਦੀ ਮੈਨੂੰ Rimt ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ 'ਤੇ ਥੋੜ੍ਹੀ ਜਿਹੀ। ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ, ਠੀਕ ਹੈ ਜੀ। ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ, ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ, ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਾ ਜੀ। ਕਹਿੰਦੇ ਇੱਕ ਮਿੰਟ ਖੜ੍ਹ ਜਾਓ ਬਸ ਬਾਹਰ, ਕੋਈ ਨਾ ਮਿਲਾਉਂਦੇ ਹਾਂ। ਤੇ ਫਿਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ, ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ। ਤੇ ਸਾਨੂੰ ਕਹਿੰਦੇ ਵੀ ਥੋੜ੍ਹੀ ਤੋਂ ਬਹੁਤੀ ਉਹ ਸੱਟ ਲੱਗੀ ਹੋਈ ਆ। ਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ 3 ਘੰਟੇ ਜੀ ਇਹ ਟਰੀਟਮੈਂਟ ਉੱਥੇ ਹੀ ਕਰੀ ਗਏ ਨੇ Rimt ਵਾਲੇ। ਇਹਨਾਂ ਦਾ ਰਿਸਰਚ ਕੇਂਦਰ ਆ ਉਹ, ਠੀਕ ਆ ਜੀ, ਕੋਈ ਬੜਾ ਹਸਪੀਟਲ ਨਹੀਂ ਗਾ ਅੰਦਰ। ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ, ਦੇਖੋ ਨਲਾਇਕੀ ਕਿੱਡੀ ਬੜੀ ਆ। ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਦਸਾ ਹੋ ਚੁੱਕਿਆ। ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਸਟ ਏਡ ਦਿੰਦੇ, ਫਸਟ ਏਡ ਨੂੰ 3 ਘੰਟੇ ਥੋੜ੍ਹਾ ਲੱਗਦੇ ਹੁੰਦੇ ਨੇ। ਫਟਾਫਟ ਤੁਸੀਂ ਅੱਗੇ ਰੈਫਰ ਕਰੋ, ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ 'ਚ ਕਿਸੇ 'ਚ, ਠੀਕ ਹੈ ਜੀ। ਫਿਰ ਐਂਡ 'ਤੇ ਜੀ 3 ਘੰਟਿਆਂ ਬਾਅਦ ਕਹਿੰਦੇ ਜੀ PGI refer ਕਰਤਾ ਤੁਹਾਨੂੰ। ਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ, ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਚੱਲ ਆਪਣਾ ਬੰਦਾ ਬਿਠਾ ਦਈਏ ਇੱਕ, ਕਿਉਂਕਿ ਦਿਲ ਨਹੀਂ ਖੜਦਾ ਹੁੰਦਾ ਜੀ। ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ, ਘਰ ਦਾ ਮੈਂਬਰ ਜੀ। ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ, ਕਹਿੰਦੇ ਵੀ ਆਪਦੇ ਬੰਦੇ ਵੀ ਇਹ ਹਸਪੀਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ Rimt ਦੇ ਵਿੱਚ ਸੀਗੇ। ਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੇ ਗੱਡੀ ਲਾ ਕੇ ਰੱਖੀ ਉਨੀ ਦੇਰ। ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ, ਠੀਕ ਹੈ ਜੀ? ਸਾਨੂੰ ਕਹਿੰਦੇ ਰਹੇ ਜੀ ਠੀਕ ਆ, ਠੀਕ ਆ। ਜਦ ਅਸੀਂ ਜਾਣੀ PGI ਪਹੁੰਚ ਗਏ, ਗੇਟਾਂ ਦੇ ਉੱਪਰ ਮੂਹਰੇ ਆ ਗਏ ਡਾਕਟਰ, ਉਹਨਾਂ ਨੇ ਜਦ ਦੇਖਿਆ ਉਹ ਕਹਿੰਦੇ ਜੀ ਉਹਦਾ ਡੈਥ ਆ। ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰ ਦੱਸਤਾ ਜੀ, ਇਹ ਤਾਂ ਕਹਿੰਦੇ ਡੈਥ ਹੋਈ ਹੋਈ ਆ ਪਹਿਲਾਂ।
ਤੇ ਰੋਕਿਆ ਤੁਹਾਨੂੰ ਮਿਲਣ ਤੋਂ ਕਿਸਨੇ ਰੋਕਿਆ ਸੀਗਾ?
ਇਹ ਜਿਹੜੇ Rimt ਦੇ ਅਧਿਕਾਰੀ ਸੀਗੇ ਜੀ ਉੱਥੇ ਅੰਦਰ ਜਿਹੜੇ ਨਾ ਡਾਕਟਰ, ਅਸੀਂ ਤਾਂ ਜਾਣਦੇ ਨਹੀਂ ਜੀ ਉਹਨਾਂ ਨੂੰ ਕੌਣ ਨੇ ਕੌਣ ਨਹੀਂ। ਕਹਿਣ ਦਾ ਮਤਲਬ ਅਸੀਂ ਜਦ ਜਾਂਦੇ ਸੀਗੇ ਉਹਨਾਂ ਨੂੰ ਕਹਿ ਰਹੇ ਸੀ ਆਵਾਜ਼ਾਂ ਮਾਰ ਕੇ ਵੀ ਸਾਨੂੰ ਮਿਲਣ ਤਾਂ ਦੇ ਦਿਓ, ਹਾਲਤ ਤਾਂ ਦਿਖਾ ਦਿਓ ਕਿੱਦਾਂ ਦੀ ਆ।
ਕੀ ਮੰਗ ਕਰ ਰਹੇ ਹੋ ਤੁਸੀਂ?
ਕੰਮ ਕੀ ਕਰਦੀ ਸੀ ਕੁੜੀ ਤੁਹਾਡੀ ਉੱਥੇ?
ਉੱਥੇ ਐਜ ਏ ਲਾਇਬ੍ਰੇਰੀਅਨ ਸੀਗੇ ਲੱਗੇ ਹੋਏ।
ਕੀ ਮੰਗ ਕਰਦੇ ਹੋ?
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਹੁਣ ਦੇਖੋ ਜੀ ਇਹ ਆ, ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ। ਜੇ ਦੇਖੋ ਲਾਪਰਵਾਹੀ ਕਿੱਡੀ ਆ, ਜਿੱਥੇ ਹਾਦਸਾ ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਛ ਵੀ ਬਲੋਕ ਨਹੀਂ ਸੀ ਕੀਤਾ ਹੋਇਆ ਏਰੀਆ, ਖੁੱਲ੍ਹਾ ਏਰੀਆ ਛੱਡਿਆ ਹੋਇਆ ਜੀ, ਸਾਰੇ ਉੱਥੇ ਐਂ ਫਿਰ ਰਹੇ ਨੇ। ਠੀਕ ਹੈ, ਹਾਦਸਾ ਜੀ JBC machine ਨੇ ਉੱਪਰ ਟਾਈਲਾਂ ਉਹ ਪ੍ਰੋਫਾਈਲਾਂ ਦੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ।
ਹਾਦਸਾ ਹੋਇਆ ਕਿੱਦਾਂ ਜੀ ਇਹ?
ਉਹ ਜਦੇ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿੱਦਾਂ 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 ਹਾਦਸਾ ਹੋਇਆ ਜੀ।
ਲੋਕਾਂ ਨੇ ਦੱਸਣ ਦੇ ਮੁਤਾਬਕ ਅਸੀਂ ਤਾਂ ਮੌਕੇ 'ਤੇ ਹੈ ਨਹੀਂ ਸੀ।
ਲੋਕ ਸਾਨੂੰ ਕਹਿੰਦੇ ਜੀ ਇੱਥੇ ਕਰੇਨ ਨੇ ਟਾਈਲਾਂ ਚੱਕੀਆਂ ਹੋਈਆਂ ਸੀ ਉੱਪਰ, ਕੁੜੀ ਤੁਹਾਡੀ ਉੱਥੇ ਦੀ ਲੰਘਣ ਲੱਗੀ ਸੀਗੀ ਤੇ ਟਾਈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ, ਕੁੜੀ ਟਾਈਲਾਂ ਦੇ ਥੱਲੇ ਆ ਚੁੱਕੀ ਸੀਗੀ। ਤੇ 32।
ਕਿੰਨੇ ਕੁ ਸਾਲ ਉਮਰ ਸੀ ਕੁੜੀ ਦੀ?
ਪਿੱਛੇ ਕੌਣ ਸੀ ਘਰ?
ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਇੱਕ ਸਾਲ ਹੀ ਹੋਇਆ।
ਇੱਕ ਡੇਢ ਸਾਲ ਹੋ ਗਿਆ ਤਕਰੀਬਨ ਜੀ।
ਪਿੱਛੇ ਕੌਣ ਕੌਣ ਆ ਕੁੜੀ ਦੇ?
ਪਿੱਛੇ ਜੀ ਆਹ ਦੋ ਭੈਣਾਂ ਸੀਗੀਆਂ ਜੀ, ਇੱਕ ਮਦਰ ਵਿਧਵਾ ਹੈ, ਫਾਦਰ ਸ਼ਹੀਦ ਹੋ ਗਏ ਸੀਗੇ, ਫੌਜ ਦੇ ਵਿੱਚ ਸੀਗੇ ਜੀ।
ਫਾਦਰ ਦੀ ਡੈਥ ਫਾਦਰ ਸ਼ਹੀਦ ਹੋ ਗਏ ਜੀ।
ਬਸ ਇਹੀ ਮੰਗ ਆ ਸਾਡੀ ਤਾਂ ਹੁਣ ਜੀ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਪੁਲਿਸ ਵੱਲੋਂ ਤੁਹਾਨੂੰ
ਸਵੇਰ ਦੇ 9:30 ਵਜੇ ਦੇ ਆਏ ਹੋਏ ਆ, ਦੇਖ ਲਓ ਜੀ।
ਦੇ ਆਏ ਹੋਏ ਆ। ਹੁਣ ਆ ਕੇ ਸੁਣਵਾਈ ਹੋਈ ਆ ਸਾਡੀ।
ਹੁਣ ਆ ਕੇ ਸਾਰਾ ਪਰਚਾ ਲਿਖਿਆ ਗਿਆ ਜੀ, ਕੀ ਕਰਦੇ ਆ ਕੀ ਨਹੀਂ ਸਾਨੂੰ ਹਾਲ ਤੱਕ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਕੀ ਮਾਮਲਾ ਦਰਜ ਕੀਤਾ ਇਹਨਾਂ ਨੇ, ਪਤਾ ਤੁਹਾਨੂੰ ਲੱਗਿਆ ਕੁਝ?
ਮਾਮਲਾ ਨਹੀਂ ਜੀ, ਸਾਨੂੰ ਕੁਛ ਨਹੀਂ ਪਤਾ ਲੱਗਿਆ ਜੀ ਹਾਲ ਤੱਕ। ਅਸੀਂ ਤਾਂ ਆਪਦੇ ਬਿਆਨ ਦਿੱਤੇ ਨੇ, ਜੋ ਸੱਚਾਈ ਹੈ ਜੀ ਉਹੀ ਬਿਆਨ ਦਿੱਤੇ ਨੇ। ਠੀਕ ਹੈ ਜੀ, ਸਾਨੂੰ ਹੁਣ ਅੱਗੇ ਦੀ ਕਾਰਵਾਈ ਕੋਈ ਪਤਾ ਨਹੀਂਗਾ ਕੀ ਹੋ ਰਿਹਾ ਕੀ ਨਹੀਂ।
ਜੀ ਸਿੰਘ ਜੀ, ਕੌਂਸਲਰ ਆਮ ਆਦਮੀ ਪਾਰਟੀ Khanna. ਬੜੀ ਮੰਦਭਾਗੀ ਘਟਨਾ ਜਿਹੜੀ ਕੱਲ ਵਾਪਰੀ ਆ। ਅਮਨਦੀਪ ਕੌਰ ਮੇਰੀ ਬੂਆ ਦੀ ਬੇਟੀ ਆ, Rimt ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਇਹ ਐਜ ਏ ਲਾਇਬ੍ਰੇਰੀਅਨ ਸੀ। ਔਰ ਮੈਂ ਤਾਂ Rimt ਯੂਨੀਵਰਸਿਟੀ ਨਹੀਂ ਹੈ, ਇਹ ਖੂਨੀ ਯੂਨੀਵਰਸਿਟੀ ਆ ਜਿੱਥੇ ਦਾ ਪ੍ਰਬੰਧ ਇੰਨਾ ਮਾੜਾ ਆ। ਹਾਈਡਰਾ ਇਹ ਲੋਕਾਂ ਦੇ ਦੱਸਣ ਦੇ ਮੁਤਾਬਕ, ਅਸੀਂ ਦੇਖਿਆ ਨਹੀਂ ਹੈ, ਉੱਥੇ ਲੱਗੇ ਹੋਏ ਨੇ ਕੰਮ ਕਰਨ, ਜਦ ਕਿ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ, ਸਾਰੀ ਮਾਲਕ ਦੀ ਜ਼ਿੰਮੇਵਾਰੀ ਆ ਵੀ ਇਹਨੂੰ ਜਦੋਂ ਪ੍ਰੋਹਿਬਿਟਡ ਏਰੀਆ ਉੱਥੇ ਜਾਣ ਦੀ ਆਗਿਆ ਕਿਸੇ ਨੂੰ ਕਿਉਂ ਆ? ਕੋਈ ਵਾਰਨਿੰਗ ਨਹੀਂ ਲੱਗੀ ਹੋਈ, ਕੋਈ ਕੁਛ ਨਹੀਂ ਹੈ, ਮੰਨਣ ਨੂੰ ਤਿਆਰ ਨਹੀਂ, ਆਪਣੀ ਗਲਤੀ ਤੱਕ ਮੰਨਣ ਨੂੰ ਤਿਆਰ ਨਹੀਂ ਹੈ। ਸਟਾਫ ਹੈ ਤੇ ਜਿਵੇਂ ਕੋਈ ਭੇਡ ਬੱਕਰੀ ਹੁੰਦੀ ਆ, ਕੋਈ ਬੱਚੇ ਦੇ ਮਰੇ ਦਾ ਦੁੱਖ ਨਹੀਂ ਪੂਰਾ ਵੀ ਨਾ ਰਾਤ ਦੇ ਉਹ ਕਿਤੇ ਪੁੱਛਿਆ ਕਿਸੇ ਨੂੰ ਨਾ ਹੁਣ ਕੋਈ ਇੱਥੇ। ਇਹ ਗੱਲਾਂ ਯੂਨੀਵਰਸਿਟੀ ਜਿਹੜੀ ਹੈ, ਮਾਲਕ ਜਿਹੜੇ ਨੇ ਇਹ ਜ਼ਿਆਦਾਤਰ ਆਪਣੇ ਆਪ ਨੂੰ ਜ਼ਿਆਦਾ ਪੈਸੇ ਹੋਣ ਦੀ ਧੌਂਸ ਦੇ ਵਿੱਚ ਵਿੱਚ ਵੀ ਅਸੀਂ ਬਹੁਤ ਅਮੀਰ ਆ, ਸਾਡੇ ਤੇ ਕਾਰਵਾਈ ਨਹੀਂ ਹੋਣੀ, ਤੇ ਇਹ ਬਹੁਤ ਬੜੇ ਭੁਲੇਖੇ 'ਚ ਨੇ। ਅਸੀਂ ਸਾਡੇ ਨਾਲ ਸਾਰਾ ਸਮੁੱਚਾ ਜੋ ਪਰਿਵਾਰ ਦੇ ਰਿਸ਼ਤੇਦਾਰ ਸਾਡੇ ਆ ਜਥੇਬੰਦੀਆਂ ਨਾਲ ਖੜੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਵੇ। ਜਿਹੜਾ ਇਹ ਹਾਈਡਰਾ ਖੜਾ, ਇਹਦੇ ਹਾਈਡਰਾ ਦੇ ਕੋਲ ਨਾ ਤਾਂ ਇਹਦੇ ਕੋਲ ਲਾਇਸੈਂਸ ਆ ਕੋਈ, ਨਾ ਠੇਕੇ ਦਾ ਲਾਇਸੈਂਸ ਆ ਕੋਈ।
ਗੱਲ ਕੀਤੀ ਜਾਵੇ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਬੜੇ ਨੇਤਾ ਹੋ, ਤੁਸੀਂ ਆਪਣੇ ਵੱਲੋਂ ਕੀ ਕਾਰਵਾਈ ਕਰਾ ਰਹੇ ਹੋ ਸਰਕਾਰ ਤੋਂ?
ਅਸੀਂ ਸਾਡੇ ਦਬਾਅ ਪਾਉਣ ਵਾਲੇ ਆ ਕਾਰਵਾਈ ਹੋਈ ਆ। ਮੈਂ ਸਵੇਰੇ ਚੰਡੀਗੜ੍ਹ ਸੀ, ਮੈਂ ਲੇਟ ਹੋ ਗਿਆ ਥੋੜਾ ਜਿਹਾ।
ਨਹੀਂ, ਸਰਕਾਰ ਦੇ ਦੁਆਰਾ ਵੀ ਕੋਈ ਕਾਰਵਾਈ ਕਰਾਉਂਗੇ?
ਸਰਕਾਰ, ਬਿਲਕੁਲ ਸਰਕਾਰ ਦੇ ਵੱਲੋਂ ਕਾਰਵਾਈ ਹੋਊਗੀ। ਅਸੀਂ ਐਮਐਲਏ ਸਾਹਿਬ ਦੇ ਧਿਆਨ ਚ ਲਿਆਉਂਗਾ। ਮੇਰਾ ਫੋਨ ਲੱਗਿਆ ਸੀ, ਗੱਲ ਹੋਈ ਨਹੀਂ ਚੱਜ ਨਾਲ, ਮੈਂ ਹੁਣ ਥੋੜੀ ਦੇਰ ਗੱਲ ਕਰਾਂ।
ਕੀ ਨਾਮ ਹੈ ਤੁਹਾਡਾ?
ਸੁਖਮਨਜੀਤ ਸਿੰਘ ਹੈ ਜੀ।
ਕੀ ਅਹੁਦਾ ਕੀ ਹੈ ਤੁਹਾਡਾ ਪਾਰਟੀ?
ਮੈਂ ਕਾਉਂਸਲਰ ਹਾਂ ਜੀ, ਮੌਜੂਦਾ ਕਾਉਂਸਲਰ, ਵਾਰਡ ਨੰਬਰ 23 Khanna.
Jinder Singh ਆ, ਪ੍ਰਧਾਨ ਸਨਅਤੀ ਮਜ਼ਦੂਰਾਂ ਦੀ ਜਥੇਬੰਦੀ ਮੋਲਡਰ ਐਂਡ ਸ਼ੀਟ ਵਰਕਰ ਯੂਨੀਅਨ। ਪਰਿਵਾਰਕ ਤੌਰ ਤੇ ਵੀ ਸਾਡਾ 40 ਕੁ ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸੰਬੰਧ ਆ, ਅਸੀਂ ਆਉਂਦੇ ਜਾਂਦੇ ਹਾਂ। ਇਹ ਘਟਨਾ ਜੋ Rimt ਯੂਨੀਵਰਸਿਟੀ ਆ ਗੋਬਿੰਦਗੜ੍ਹ ਦੀ, ਇਹਦੇ ਵਿੱਚ ਸਾਡੀ ਕੁੜੀ ਅਮਨਦੀਪ, ਇਹ ਇੱਕ ਲਾਇਬ੍ਰੇਰੀ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ। ਇਸ ਡਿਊਟੀ ਦੌਰਾਨ ਉਹ ਬਿਲਡਿੰਗ ਤੇ ਬਿਲਡਿੰਗ ਉਸਾਰੀ ਦਾ ਕੰਮ ਚੱਲਦਾ, ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਹਾਂ। ਉਹ ਤਾਂ Rimt ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉੱਪਰ ਸ਼ੈੱਡ ਪਾ ਰਹੇ ਸੀ, ਉਹ ਉਹਨਾਂ ਨੇ ਕੋਈ ਉਹ ਪਹਿਲਾਂ ਬਲੌਕੇਜ ਨਹੀਂ ਸੀ ਕੀਤੀ ਹੋਈ। ਆਮ ਜਨਤਾ ਆਉਂਦੀ ਜਾਂਦੀ, ਰਾਹ ਖੁੱਲ੍ਹਾ, ਸਟਾਫ ਵੀ ਸਟੂਡੈਂਟ ਵੀ ਸਭ ਆਉਂਦੇ ਜਾਂਦੇ ਨੇ। ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ HOD ਦੇ ਦਫ਼ਤਰ 'ਚ ਗਈ, ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ HOD ਦਫ਼ਤਰ ਬਣਿਆ ਹੋਇਆ। ਆਪਣੇ ਜ਼ਰੂਰੀ ਕੰਮ 'ਚ ਕਰਕੇ ਵਾਪਸ ਆ ਰਹੀ ਸੀ ਉਸੇ ਰਸਤੇ 'ਚ। ਉਸ ਮੌਕੇ ਉੱਪਰੋਂ ਉਹ ਪਲੇਟਾਂ ਗਿਰਨ ਨਾਲ ਤੇ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਦੱਸੀ ਹੈ, ਜਿਵੇਂ ਪਰਿਵਾਰ ਨੇ ਦੱਸਿਆ, ਤੇ ਨਾਲ ਉਹਦੀਆਂ ਦੋਏ ਲੱਤਾਂ ਟੁੱਟ ਗਈਆਂ। ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ 2-3 ਘੰਟੇ ਇੱਥੇ ਮੈਨੇਜਮੈਂਟ ਨੇ ਆਪਦੇ ਹਸਪਤਾਲ 'ਚ ਰੱਖੀ ਆ, ਜਦ ਕਿ ਜ਼ਰੂਰੀ ਬਣਦਾ ਸੀ ਉਹਨੂੰ ਪੀਜੀਆਈ ਵਰਗੇ ਹਸਪਤਾਲ ਭੇਜਿਆ ਜਾਂਦਾ। ਇਹਦੇ ਕਰਕੇ ਇਹ ਕਸੂਰਵਾਰ ਆ। ਦੂਜੀ, ਜਿਵੇਂ ਪਰਿਵਾਰ ਨੇ ਕਿਹਾ ਵੀ ਸਾਨੂੰ ਨਾਲ ਨਹੀਂ ਜਾਣ ਦਿੱਤਾ, ਇਹ ਅਸੀਂ ਆਪਣੇ ਸਾਧਨ ਤੇ ਅੱਡ ਗਏ, ਇਹ ਸਵਾਲ ਖੜੇ ਕਰਦੀ ਆ। ਅਸੀਂ ਇਹ ਗੱਲ ਦੇਖਦੇ ਆ, ਅੱਜ ਥਾਣੇ ਜਦੋਂ ਆਏ ਸੀ ਵੀ ਘੱਟੋ ਘੱਟ ਇਹਦੀ ਕਾਰਵਾਈ ਕਰੋ। ਅੱਜ ਅਸੀਂ ਸਵੇਰ ਤੋਂ ਸਾਰੇ ਪੀੜਤ ਪਰਿਵਾਰ ਨੇ ਤੇ ਉਹ ਸਕੂਲ ਰਸੂੜੇ ਵਿੱਚ ਸਮੁੱਚਾ ਸਟਾਫ, ਜਿੱਥੇ ਇਹਨਾਂ ਦੀ ਮਦਰ ਐਜ ਏ ਸਵੀਪਰ ਦੇ ਤੌਰ ਤੇ ਫੋਰਥ ਗ੍ਰੇਡ ਮੁਲਾਜ਼ਮ ਕਰਮਚਾਰੀ ਹਮਦਰਦੀ ਤੌਰ ਤੇ ਆਏ ਆ। ਮੈਂ ਸਨਅਤੀ ਮਜ਼ਦੂਰਾਂ ਦੇ ਆਗੂ ਤੌਰ ਤੇ, ਪਰਿਵਾਰਕ ਤੌਰ ਤੇ ਮੈਂ ਉੱਥੋਂ ਲੁਧਿਆਣੇ ਤੋਂ ਆਇਆ। ਇਸ ਗੱਲ ਤੇ ਆ ਗਏ, ਪਰਿਵਾਰ ਦੇ ਹਿਸਾਬ ਨਾਲ ਬਿਆਨ ਨਹੀਂ ਲਿਖੇ। ਪੁਲਿਸ ਪ੍ਰਸ਼ਾਸਨ ਇਸ ਗੱਲ ਲਈ ਦਬਾਅ ਪਾਉਂਦਾ ਸੀ ਵੀ ਕਰੇਨ ਵਾਲੇ ਦਾ ਨਾਮ ਲਿਖ ਦਿਓ, ਇਹਦਾ ਪਰਚਾ ਦਰਜ ਕਰ ਦਿੰਦੇ ਆ। ਅਸੀਂ ਇਹ ਕਹਿੰਦੇ ਵੀ ਇੱਕ ਮਜ਼ਦੂਰ ਮਾਰ ਹੋ ਗਈ, ਦੂਜੀ ਕਿਸੇ ਮਜ਼ਦੂਰ ਤੇ ਮਾਰ ਨਾ ਹੋਵੇ। ਮੁੱਖ ਤੌਰ ਤੇ ਇਹਦੇ ਪ੍ਰਬੰਧਕ ਜ਼ਿੰਮੇਵਾਰ ਨੇ। ਦੂਜੇ ਨੰਬਰ ਤੇ ਜਿਹੜੀ ਉਸਾਰੀ ਦੇ ਸੰਬੰਧ ਜੋ ਘਾਟ ਕਮਜ਼ੋਰੀ ਤਰੁੱਟੀ ਰਹੀ ਆ, ਉਹ ਤੁਸੀਂ ਜਾਂਚ ਕਰੋ, ਜ਼ਿੰਮੇਵਾਰ ਹੋਣਗੇ। ਇਹ ਅਸੀਂ ਮੰਗ ਕਰਦੇ ਹਾਂ, ਪਰ ਸਾਡੇ ਬਿਆਨਾਂ ਨੂੰ ਇੱਕ ਨਹੀਂ ਸੀ ਦਰਜ ਕਰਦੇ, ਤਾਂ ਸਾਡਾ ਇੰਨਾ ਸਮਾਂ ਲੱਗਿਆ। ਸਾਡੀ ਜੱਦੋ-ਜਹਿਦ ਵੀ ਹੋਈ, ਬਹਿਸਾਂ ਵੀ ਹੋਈਆਂ, ਟਕਰਾਅ ਵੀ ਹੋਇਆ।
ਕਿਉਂ ਨਹੀਂ ਕਰਦੇ ਸੀ? ਕੀ ਲੱਗਦਾ ਤੁਹਾਨੂੰ?
ਕਿਉਂ ਨਹੀਂ ਸੀ ਵੀ ਮੈਨੇਜਮੈਂਟ ਬੈਠੀ ਸੀ, ਕਹਿੰਦੇ ਦੇ ਲੈ ਕੇ ਕਰਕੇ ਨਿਬੇੜ ਲਓ, ਚਾਰ ਪੈਸੇ ਤੁਹਾਨੂੰ ਮਿਲ ਜਾਣਗੇ। ਸਾਨੂੰ ਪਤਾ ਵੀ ਇੱਕ ਇਹਦਾ ਇੱਥੋਂ ਦੇ ਜਿਹੜੇ ਮੈਨੇਜਮੈਂਟ ਆਹ ਪ੍ਰਬੰਧਕ ਨੇ, ਇੱਥੋਂ ਦੇ SHO ਜਾਂ ਥਾਣੇਦਾਰ ਨੇ, ਇੱਥੇ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ।
ਕੌਣ ਕਹਿੰਦਾ ਸੀ ਚਾਰ ਪੈਸੇ ਮਿਲ ਜਾਣਗੇ?
ਇਸ ਕਰਕੇ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਆ। ਇਹਨਾਂ ਨੇ ਬਣਦਾ ਸੀਗਾ ਵੀ ਇਹ ਪਰਿਵਾਰ ਦਾ ਬਿਨਾਂ ਕਿਸੇ ਝਿਜਕ ਜਿਵੇਂ ਬਿਆਨ ਦਿੰਦੇ ਆ ਹੁਣ, ਉਹ ਹੁਣ ਬਿਆਨ ਇੰਨੀ ਬਾਅਦ ਤੋਂ ਬਿਆਨ ਦਰਜ ਹੋਏ ਨੇ। ਹੁਣ ਉਹ ਕਹਿੰਦੇ ਨੇ ਵੀ ਠੀਕ ਆ, ਅਸੀਂ ਲਈ ਕਾਰਵਾਈ ਕਰਾਂਗੇ, ਪਰ ਨਾਲ ਕਹਿੰਦੇ ਵੀ ਅਨਨੋਨ ਆ, ਕਿਸੇ ਦਾ ਨਾਂ ਨਹੀਂ ਤੁਸੀਂ ਦਰਜ ਕਰਾਇਆ। ਅਸੀਂ ਕਿਹਾ ਵੀ ਅਸੀਂ ਕਿੱਥੇ ਜਾਣਦੇ ਹਾਂ ਸਾਡੇ ਕੌਣ ਜ਼ਿੰਮੇਵਾਰ ਆ, ਇਹ ਤੁਹਾਡੀ ਜਾਂਚ ਪੜਤਾਲ ਦੱਸੂਗੀ ਕੌਣ ਜ਼ਿੰਮੇਵਾਰ, ਉਹ ਕਾਰਵਾਈ ਕਰੋ।
ਨਹੀਂ, ਅਨਨੋਨ ਕਿਉਂ ਆ?
ਮਾਮਲਾ ਹੋਇਆ Rimt ਦੇ ਵਿੱਚ?
ਇਹ ਜੀ ਕੱਲ ਅਮਨਦੀਪ ਕੌਰ ਨਾਮ ਦੀ ਕੁੜੀ ਸੀ ਜੀ, ਉਹ ਇੱਥੇ Rimt ਯੂਨੀਵਰਸਿਟੀ 'ਚ ਲਾਇਬ੍ਰੇਰੀਅਨ ਦਾ ਕੰਮ ਕਰਦੀ ਸੀ। ਉਹਨਾਂ ਦੀ ਉੱਥੇ ਦੁਪਹਿਰ ਵੇਲੇ ਉੱਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਉੱਥੇ ਕੋਈ ਮਿਸਹੈਪ ਹੋ ਗਿਆ ਸੀ ਤੇ ਉਹਨਾਂ ਦੀ ਆਫਟਰ that ਜੇਰੇ ਇਲਾਜ ਉਹਨਾਂ ਦੀ ਡੈਥ ਹੋ ਗਈ ਸੀ। ਤੇ ਇਹ ਹੁਣ ਪਰਿਵਾਰ ਵਾਲੇ ਸਾਡੇ ਕੋਲ ਆਏ ਹੋਏ ਸੀਗੇ, ਅਸੀਂ ਮਾਮਲਾ ਵੈਰੀਫਾਈ ਕਰ ਰਹੇ ਹਾਂ, ਜੋ ਵੀ ਜਿਹਦੇ 'ਤੇ ਵੀ ਜੋ ਵੀ ਐਕਸ਼ਨ ਹੋਊਗਾ ਅਸੀਂ action।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।